13 ਅਪ੍ਰੈਲ 1919 ਨੂੰ ਜਲਿਆਂ ਬਾਗ ਵਿਖੇ ਜਿਸ ਜਨਰਲ ਡਾਇਰ ਨੇ ਆਮ ਜਿਹੜੇ ਹੈ ਕਿ ਲੋਕਾਂ ਉੱਤੇ ਗੋਲੀਆਂ ਚਲਾਈਆਂ ਸੀ, ਅੱਜ ਉਹੀ ਦਿਨ ਹੈ। ਟੂਰਿਸਟ ਜਿਹੜੇ ਨੇ ਕਿ ਵੱਧ ਗਿਣਤੀ ਦੇ ਵਿੱਚ ਇੱਥੇ ਆਉਂਦੇ ਨੇ, ਕਿਉਂਕਿ ਦੇਖਿਆ ਜਾਵੇ ਇੱਥੇ ਜਿਹੜੀਆਂ ਮਾਰਗ ਬਣਾਈਆਂ ਨੇ ਉੱਥੇ ਯਾਦ ਕਰਨ ਆਉਂਦੇ। ਤੁਹਾਨੂੰ ਤਸਵੀਰਾਂ 'ਚ ਦਿਖਾ ਦਿੰਦੇ ਆ ਕਿੰਨਾ ਟੂਰਿਸਟ ਹੈ। 13 ਜਿਹੜਾ ਅਪ੍ਰੈਲ ਹੈ, ਅੱਜ ਜਿਹੜਾ ਦਿਨ ਹੈ, ਉਸ ਨੂੰ ਯਾਦ ਕਰਕੇ ਲੋਕ ਬਹੁਤ ਆਉਂਦੇ ਨੇ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ, ਜਾਣਾਂਗੇ ਆਖਿਰ ਇਹ ਪਰਿਵਾਰ ਕਿਸ ਤਰ੍ਹਾਂ ਮਹਿਸੂਸ ਕਰਦਾ ਹੈ ਇਸ ਦਿਨ ਨੂੰ।
ਮੇਰੇ ਪੜਦਾਦਾ ਸ਼ਹੀਦ ਲਾਲਾ ਵਾਸੂਮਲ ਕਪੂਰ ਜੀ ਇੱਥੇ ਸ਼ਹੀਦ ਹੋਏ ਸਨ ਔਰ ਆਪਣੇ ਸਾਥੀਆਂ ਨਾਲ ਇਕੱਠੇ ਸ਼ਹਾਦਤ ਦਾ ਜਾਮ ਪੀਤਾ।
ਕੁਛ ਅੱਜ ਤੱਕ ਕਿਸੇ ਨੇ ਰਾਬਤਾ ਕੀਤਾ?
ਕਈ ਵਾਰੀ ਅਸੀਂ ਇਹਨਾਂ ਨੂੰ ਚਾਹੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ, ਗ੍ਰਹਿ ਮੰਤਰੀ ਜੀ ਨੂੰ, ਸਟੇਟ ਦੇ ਚੀਫ ਮਿਨਿਸਟਰ ਨੂੰ ਕਈ ਵਾਰੀ ਪੱਤਰ ਲਿਖੇ ਔਰ ਕਈ ਵਾਰੀ ਇਹਨਾਂ ਦੇ ਸੰਦਰਭ ਦੇ ਵਿੱਚ ਉਹਨਾਂ ਦਾ ਵਿਚਾਰ ਹੋਇਆ, ਲੇਕਿਨ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਅੱਜ ਤੱਕ ਕੁਝ ਨਹੀਂ ਨਿਕਲਿਆ।
ਦੇਖੋ, ਬਹੁਤ ਵੱਡੀ ਕਮੀ ਐਡਮਿਨਿਸਟ੍ਰੇਟਿਵ ਅਮਲੇ ਦੀ ਆ, ਬਹੁਤ ਵੱਡੀ ਕਮੀ ਸਰਕਾਰਾਂ ਦੀ ਆ, ਸਮੇਂ ਦੀ ਸਰਕਾਰਾਂ ਦੀ ਆ। ਜਿੱਥੇ ਐਂਟਰੈਂਸ ਦੇ ਉੱਪਰ ਫਾਊਂਟੇਨ ਲੱਗਾ, ਉਹ ਵੀ ਹਿਸਟੋਰੀਅਨਸ ਦੱਸਦੇ ਆ ਕਿ ਉੱਥੇ ਸ਼ਹੀਦ ਊਧਮ ਸਿੰਘ ਉਹਨਾਂ ਵੱਲੋਂ ਛਬੀਲ ਲਾਈ ਗਈ ਸੀ, ਉੱਥੇ ਇਹਨਾਂ ਨੇ ਫਾਊਂਟੇਨ ਲਾ ਦਿੱਤਾ। ਜਿਹੜੇ ਬੁਲਟ ਮਾਰਕਸ ਆ, ਉਹ ਵੀ ਦਿਨ ਬ ਦਿਨ ਖਰਾਬ ਹੁੰਦੇ ਜਾ ਰਹੇ ਆ। Jallianwala Bagh ਦੇ ਸਾਕੇ ਦਾ ਸੈਂਟਨਰੀ ਮੈਮੋਰੀਅਲ ਸੀ, 100ਵੀਂ ਸ਼ਤਾਬਦੀ ਦੇ ਬਣਾਇਆ। ਅੱਜ ਉਹਦੇ ਹਾਲਾਤ ਇੰਨੇ ਮਾੜੇ ਆ, ਜਿੱਥੇ ਸ਼ਹੀਦਾਂ ਦੇ ਨਾਮ ਦੀ ਸੂਚੀ ਲੱਗੀ, ਉਹਨਾਂ ਦੇ ਅੱਗੇ ਸੀਵਰੇਜ ਖੁੱਲੇ ਆ, ਗਟਰ ਖੁੱਲੇ ਆ, ਸ਼ਹੀਦਾਂ ਦੇ ਨਾਮ ਦੀ ਸੂਚੀ ਟੁੱਟ ਗਈ ਆ, ਡਿੱਗ ਢੱਠ ਗਈ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Sanjha tv ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਿਪ ਸਿੰਘ ਕੰਵਲ। 13 ਅਪ੍ਰੈਲ 1919 ਨੂੰ ਜਲਿਆਂ ਬਾਗ ਵਿਖੇ ਜਿਸ ਜਨਰਲ ਡਾਇਰ ਨੇ ਆਮ ਜਿਹੜੇ ਹੈ ਕਿ ਲੋਕਾਂ ਉੱਤੇ ਗੋਲੀਆਂ ਚਲਾਈਆਂ ਸੀ, ਅੱਜ ਉਹੀ ਦਿਨ ਹੈ। ਹਰ ਕੋਈ ਜਿਹੜਾ ਹੈ ਕਿ ਇਸ ਦਿਨ ਨੂੰ ਯਾਦ ਕਰਦਾ ਹੈ ਤੇ ਜਲਿਆਂਵਾਲੇ ਬਾਗ ਇੱਥੇ ਟੂਰਿਸਟ ਜਿਹੜੇ ਨੇ ਕਿ ਵੱਧ ਗਿਣਤੀ ਦੇ ਵਿੱਚ ਇੱਥੇ ਆਉਂਦੇ ਨੇ, ਕਿਉਂਕਿ ਦੇਖਿਆ ਜਾਵੇ ਇੱਥੇ ਜਿਹੜੀਆਂ ਮਾਰਗ ਬਣਾਈਆਂ ਨੇ ਉੱਥੇ ਯਾਦ ਕਰਨ ਆਉਂਦੇ। ਤੁਹਾਨੂੰ ਤਸਵੀਰਾਂ 'ਚ ਦਿਖਾ ਦਿੰਦੇ ਆ ਕਿੰਨਾ ਟੂਰਿਸਟ ਹੈ। 13 ਜਿਹੜਾ ਅਪ੍ਰੈਲ ਹੈ, ਅੱਜ ਜਿਹੜਾ ਦਿਨ ਹੈ, ਉਸ ਨੂੰ ਯਾਦ ਕਰਕੇ ਲੋਕ ਬਹੁਤ ਆਉਂਦੇ ਨੇ। ਪਰ ਦੇਖਿਆ ਜਾਵੇ ਤਾਂ ਕਈ ਟੂਰਿਸਟ ਜਿਹੜੇ ਇੱਥੇ ਆਉਂਦੇ ਨੇ ਸਿਰਫ ਫੋਟੋਆਂ ਖਿਚਾਉਣ ਆਉਂਦੇ ਨੇ ਜਾਂ ਫਿਰ ਗੱਲ ਕਰੀਏ ਰੀਲਾਂ ਬਣਾਉਣ ਆਉਂਦੇ ਨੇ ਤੇ ਜਾਂ ਫਿਰ ਆਪਣੇ ਆਪ ਨੂੰ ਘੁੰਮਣ ਦਾ ਸਮਾਂ ਨੇ। ਪਰ ਇੱਥੇ ਜਿਹੜੀ ਸ਼ਹੀਦੀਆਂ ਹੋਈਆਂ ਨੇ ਉਸ ਦੇ ਬਾਰੇ ਕੋਈ ਨਹੀਂ ਪੁੱਛਦਾ, ਨਾ ਉਸ ਨੂੰ ਯਾਦ ਕਰਦਾ। ਪਰ ਇੱਥੇ ਸਾਨੂੰ ਇੱਕ ਪਰਿਵਾਰ ਦੇ ਇੱਕ ਵਿਅਕਤੀ ਮਿਲੇ ਨੇ ਜਿਨ੍ਹਾਂ ਦੇ ਪੜਦਾਦਾ ਜੀ ਉਸ ਵਕਤ ਇੱਥੇ ਮੌਜੂਦ ਸਨ ਜਿੱਦਣ ਇੱਥੇ ਗੋਲੀਆਂ ਚਲਾਈਆਂ ਗਈਆਂ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ, ਜਾਣਾਂਗੇ ਆਖਿਰ ਇਹ ਪਰਿਵਾਰ ਕਿਸ ਤਰ੍ਹਾਂ ਮਹਿਸੂਸ ਕਰਦਾ ਹੈ ਇਸ ਦਿਨ ਨੂੰ। ਪਹਿਲਾਂ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ Sanjha tv ਤੇ।
ਮੇਰਾ ਨਾਮ ਸੁਨੀਲ ਕਪੂਰ ਹੈ। ਮੇਰੇ ਪੜਦਾਦਾ ਸ਼ਹੀਦ ਲਾਲਾ ਵਾਸੂਮਲ ਕਪੂਰ ਜੀ ਇੱਥੇ ਸ਼ਹੀਦ ਹੋਏ ਸਨ ਔਰ ਆਪਣੇ ਸਾਥੀਆਂ ਨਾਲ ਇਕੱਠੇ ਸ਼ਹਾਦਤ ਦਾ ਜਾਮ ਪੀਤਾ।
ਜਿਵੇਂ ਕਿ ਤੁਸੀਂ ਪੁੱਛਿਆ, ਉਹਨਾਂ ਦੀ ਜਿਹੜਾ ਇਸ ਫਰੀਡਮ ਸਟਰਗਲ ਲਈ ਸ਼ਹਾਦਤ ਵੀ ਕੀਤੀ ਤੇ ਉਸ ਦੇ ਨਾਲ ਨਾਲ ਉਹਨਾਂ ਨੇ ਫਰੀਡਮ ਸਟਰਗਲ ਦੇ ਵਿੱਚ ਫੰਡਿੰਗ ਵੀ ਦਿੰਦੇ ਸੀ। ਔਰ ਜਿਵੇਂ ਕਿ ਅੱਜ ਵੀ ਕੋਈ ਅਗਰ ਤੁਸੀਂ ਦੇਖੋ ਕਿ ਕੋਈ ਵੀ ਮੂਵਮੈਂਟ ਚੱਲਦੀ ਹੈ ਤੇ ਉਹਦੇ ਲਈ ਫੰਡਿੰਗ ਬਹੁਤ ਜ਼ਰੂਰੀ ਹੈ।
ਜੀ ਜੀ
ਉਵੇਂ ਹੀ ਇੱਥੇ ਫੰਡਿੰਗ ਵੀ ਇਸ ਸੁਤੰਤਰਤਾ ਦੇ ਸੰਗਰਾਮ ਦੇ ਵਿੱਚ ਉਹਨਾਂ ਨੇ ਫੰਡਿੰਗ ਕੀਤੀ।
ਤੇ ਵੈਸੇ ਦੇਖਿਆ ਜਾਵੇ, ਤੁਸੀਂ ਅੱਜ ਆਏ ਹੋ, ਹਰ ਵਾਰ ਦੇਖਿਆ ਜਾਵੇ ਪਰਿਵਾਰ 'ਚ ਗੱਲਬਾਤ ਤੇ ਹੁੰਦੀ ਹੋਏਗੀ, ਇੱਕ ਨਾ ਪ੍ਰਾਊਡ ਫੀਲ ਵੀ ਹੁੰਦਾ ਕਦੀ ਕਦੀ ਕਿ ਨਹੀਂ, ਸਾਡੇ ਪੜਦਾਦਾ ਜੀ ਨੇ ਦੇਸ਼ ਲਈ ਜਾਨ ਦਿੱਤੀ ਸੀ ਆਪਣੀ, ਹਨਾ? ਤੇ ਗੱਲ ਕਰੀਏ, ਉਸ ਨੂੰ ਕਿਸ ਤਰ੍ਹਾਂ ਮਹਿਸੂਸ ਕਰਦੇ ਕਿ ਸਾਡੇ ਵੀ ਸ਼ਹੀਦ ਨੇ ਸਾਡੇ ਜਿਹੜੇ ਪਰਿਵਾਰ ਦੇ ਵਿੱਚ?
ਦੇਖੋ, ਮੇਰੇ ਪੜਦਾਦਾ ਜੀ ਸ਼ਹੀਦ ਹੋਏ, ਉਹਨਾਂ ਨੂੰ ਸਾਰਿਆਂ ਨੂੰ ਨਮਨ ਹੈ, ਉਸ ਕ੍ਰਾਂਤੀਕਾਰੀਆਂ ਨੂੰ ਜਿਨ੍ਹਾਂ ਨੇ ਇੱਥੇ ਇਕੱਠੇ ਮਿਲ ਕੇ ਸ਼ਹਾਦਤ ਦਿੱਤੀ।
ਜੀ ਜੀ
ਉਸ ਦੇ ਨਾਲ ਨਾਲ ਮੇਰੀ ਪੜਦਾਦੀ ਜਿਹੜੀ ਸੀ ਪੂਰਨ ਦੇਵੀ, ਜਿਵੇਂ ਕਿ ਉਸ ਟਾਈਮ ਦੀ ਸਰਕਾਰ ਨੇ ਉਹਨਾਂ ਨੂੰ ਵੀ ਜੇਲ੍ਹ 'ਚ ਸੁੱਟ ਦਿੱਤਾ ਸੀ। ਔਰ ਉਹਨਾਂ ਨੇ ਵੀ 8 ਸਾਲ ਉੱਥੇ ਲਾਹੌਰ ਦੇ ਵਿੱਚ ਕਈ ਵਾਰੀ ਜੇਲ੍ਹ 'ਚ ਭੇਜਿਆ ਤੇ ਕਈ ਵਾਰੀ ਜੇਲ੍ਹ ਦੇ ਵਿੱਚ ਉਹਨਾਂ ਨੇ ਜੇਲ੍ਹ ਕੱਟੀਆਂ। ਉਹ ਇਹ ਬੜੀ ਵੱਡੀ ਇੱਕ ਦੁਖਾਂਤ ਜਿਹੜੀ ਹੈ, ਬੜੀ ਵੱਡੀ ਇੱਕ ਘਟਨਾ ਵਾ ਪਰਿਵਾਰ ਦੇ ਉੱਤੇ। ਉਸ ਟਾਈਮ ਦੇ ਜਿਹੜੇ ਪਰਿਵਾਰ ਸੀ, ਉਹਨਾਂ ਨੇ ਜਿਹੜਾ ਆਪਣੇ ਪਿੰਡੇ ਤੇ ਸੰਤਾਪ ਹੰਢਾਇਆ, ਉਹ ਅੱਜ ਤੱਕਨ ਜਿਹੜਾ ਹੈਗਾ ਉਹ ਦਰਦ ਜਿਹੜਾ ਉਹ ਭੁੱਲਿਆ ਨਹੀਂ ਜਾ ਸਕਦਾ। ਉਹ ਪੀੜ੍ਹੀ ਦਰ ਪੀੜ੍ਹੀ ਵੱਧਦਾ ਹੀ ਜਾ ਰਿਹਾ, ਘਟਦਾ ਨਹੀਂ ਪਿਆ।
ਸਰ, ਵੈਸੇ ਦੇਖਿਆ ਜਾਵੇ ਕਦੇ ਕਿਸੇ ਸਰਕਾਰ ਦੇ ਮੁਲਾਜ਼ਮਾਂ ਵੱਲੋਂ ਜਾਂ ਕਿਸੇ ਮੰਤਰੀ ਵੱਲੋਂ ਕਿਸੇ ਨਾਲ ਤੁਹਾਡੇ ਨਾਲ ਰਾਬਤਾ ਕੀਤਾ ਗਿਆ ਹੋਵੇ ਜਾਂ ਤੁਹਾਨੂੰ ਪੁੱਛ ਗਿੱਛ ਕੀਤੀ ਹੋਵੇ ਜਾਂ ਕਿੱਦਾਂ ਤੁਹਾਡਾ ਪਰਿਵਾਰ ਜਾਂ ਕੁਛ ਅੱਜ ਤੱਕ ਕਿਸੇ ਨੇ ਰਾਬਤਾ ਕੀਤਾ?
ਦੇਖੋ, ਮੈਂ Jallianwala Bagh Freedom Fighter Foundation ਦਾ ਪ੍ਰਧਾਨ ਵੀ ਆ। ਦੇਖੋ, ਮੇਰੇ ਨਾਲ ਇਹ ਸਾਰੇ ਪਰਿਵਾਰ ਜੁੜੇ ਨੇ, ਜਿਹੜੇ ਵੀ ਸ਼ਹੀਦ ਪਰਿਵਾਰ। ਕਈ ਵਾਰੀ ਅਸੀਂ ਇਹਨਾਂ ਨੂੰ ਚਾਹੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ, ਗ੍ਰਹਿ ਮੰਤਰੀ ਜੀ ਨੂੰ, ਸਟੇਟ ਦੇ ਚੀਫ ਮਿਨਿਸਟਰ ਨੂੰ ਕਈ ਵਾਰੀ ਪੱਤਰ ਲਿਖੇ ਔਰ ਕਈ ਵਾਰੀ ਇਹਨਾਂ ਦੇ ਸੰਦਰਭ ਦੇ ਵਿੱਚ ਉਹਨਾਂ ਦਾ ਵਿਚਾਰ ਹੋਇਆ, ਲੇਕਿਨ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਅੱਜ ਤੱਕਨ ਕੁਝ ਨਹੀਂ ਨਿਕਲਿਆ। ਅੱਜ ਤੱਕਨ ਵੀ ਜਿਹੜਾ ਹੈ ਇਸ ਦੇ ਉੱਤੇ ਮੈਂ ਸਮਝਦਾ ਕਿ ਵੀ ਇਹ ਕੋਈ ਬਹੁਤ ਵੱਡਾ ਉਹ ਨਹੀਂ ਆ ਕਿ ਤੁਸੀਂ ਇਸ ਦੇ ਵਿੱਚ ਜੇ ਸੋਚਿਆ ਜਾਵੇ ਕਿ ਬਹੁਤ ਵੱਡਾ ਕੋਈ
ਜੀ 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 ਜੀ
ਬਹੁਤ ਵੱਡਾ ਕੋਈ ਇਸ ਦੇ ਵਿੱਚ ਆਪਣਾ ਵਿਚਾਰ ਲੈਣ ਦੀ ਨਹੀਂ ਹੈ ਕਿ ਵੀ ਤੁਸੀਂ ਇੰਨਾ ਵਿਚਾਰ ਕਰਦੇ ਕਰਦੇ 76 ਸਾਲ ਹੀ ਲੰਘਾਤੇ ਕਿ ਇਹਨਾਂ ਨੂੰ ਇਹ ਉਸ ਤਰ੍ਹਾਂ ਤੇ 106 ਸਾਲ ਲੰਘ ਗਏ ਸਾਕੇ ਨੂੰ, ਕਿਉਂਕਿ ਉਸ ਟਾਈਮ ਦੀ ਬ੍ਰਿਟਿਸ਼ ਸਰਕਾਰ 1947 ਚ ਦੇਸ਼ ਆਜ਼ਾਦ ਦੇ ਗਈ, ਲੇਕਿਨ ਇਸ ਸਾਕੇ ਨੂੰ ਸ਼ਹਾਦਤ ਦੇਣ ਵਾਲੇ ਕ੍ਰਾਂਤੀਕਾਰੀਆਂ ਨੂੰ, ਬੱਚੇ ਤੋਂ ਲੈ ਕੇ ਔਰਤਾਂ, ਬਜ਼ੁਰਗ, ਉਹਨਾਂ ਦੀ ਸ਼ਹਾਦਤ ਨੂੰ, ਉਹਨਾਂ ਦਾ ਜਿਹੜਾ ਅੱਜ ਮਜ਼ਾਕ ਬਣਾਇਆ ਗਿਆ ਹੈ ਇਹਨਾਂ ਸਰਕਾਰਾਂ ਦੁਆਰਾ ਹੀ।
ਅੱਜ 76 ਸਾਲ ਬੀਤਣ ਦੇ ਬਾਅਦ ਵੀ ਅੱਜ ਇੱਕ ਮਜ਼ਾਕ ਦਾ ਇੱਕ ਚਿੰਨ੍ਹ ਬਣਿਆ ਹੈ ਕਿ ਇਹਨਾਂ ਨੂੰ ਅੱਜ ਤੱਕ ਵੀ ਸ਼ਹੀਦਾਂ ਦਾ ਦਰਜਾ ਨਹੀਂ ਮਿਲਿਆ।
ਹਾਲੇ ਤੱਕ ਦਰਜਾ ਨਹੀਂ ਦਿੱਤਾ ਗਿਆ।
ਨਹੀਂ, ਨਾ, ਬਿਲਕੁਲ ਨਹੀਂ ਦਿੱਤਾ ਗਿਆ ਔਰ ਨਾ ਹੀ ਕਿਸੇ ਨੂੰ ਕੋਈ ਕੰਪਨਸੇਸ਼ਨ ਮਿਲੀ ਹੈ, ਨਾ ਹੀ ਕਿਸੇ ਨੂੰ ਕੋਈ ਸਹੂਲਤ ਮਿਲੀ ਹੈ। ਔਰ ਇੱਕ ਜਿਵੇਂ ਸਨਮਾਨ ਨਹੀਂ, ਸਮਾਨ, ਜਿਵੇਂ ਇੱਕ ਤੁਸੀਂ ਲੈ ਲਓ ਵੀ ਇੱਕ ਸਰੋਪਾ ਦੇ ਦਿਓ ਤੇ ਇੱਕ ਦੁਸ਼ਾਲਾ ਦੇਤਾ ਕਿਸੇ ਨੇ ਤੇ ਉਹਨੂੰ ਤੋਰ ਦਿੰਦੇ ਆ ਫੋਟੋਆਂ ਵਾਸਤੇ ਕਿ ਫੋਟੋ ਖਿਚਾਣੀ ਹੈ ਬਸ, ਹੋਰ ਕੁਝ ਨਹੀਂ ਹੈ।
ਹੂੰ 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 ਜੀ ਜੀ ਅੱਛਾ ਜੀ।
ਫੋਟੋ ਖਿੱਚਣਾ ਇੱਕ ਮੈਂ ਮੰਨਦਾ ਕਿ ਚਲੋ ਤੁਸੀਂ ਸਨਮਾਨ ਦੇ ਦਿੱਤਾ, ਪਰ ਸਨਮਾਨ ਤੇ ਉਸ ਪਰਿਵਾਰ ਨੂੰ ਤਾਂ ਹੈ ਜੇ ਅੱਜ ਸ਼ਹੀਦ ਆਜ਼ਮ ਭਗਤ ਸਿੰਘ, ਸ਼ਹੀਦ ਆਜ਼ਮ ਊਧਮ ਸਿੰਘ, ਉਹ ਇਸੇ ਮਿੱਟੀ ਤੋਂ ਹੀ ਉਹ ਸਹੁੰ ਚੱਕ ਕੇ ਤੇ ਉਹਨਾਂ ਨੇ ਸ਼ਹਾਦਤ ਦਾ ਜਾਮ ਦਿੱਤਾ ਸੀ।
ਜੀ। ਹੂੰ ਹੂੰ
ਉਹ ਅੱਜ ਇੱਕ ਨਾਇਕ ਦੀ ਭੂਮਿਕਾ ਨਿਭਾ ਰਹੇ ਨੇ ਤੇ ਇਸੇ ਕਰਕੇ ਉਹ ਪ੍ਰੇਰਨਾ ਦੇ ਸਰੋਤ ਸੀ ਕਿ ਉਹਨਾਂ ਨੇ ਐਡੀ ਵੱਡੀ ਸ਼ਹਾਦਤ ਦੇ ਵਿੱਚ ਜਿਹੜਾ ਕਿ ਵੀ ਸਹੁੰ ਚੱਕੀ ਸੀ ਕਿ ਇਸ ਦੇ ਵਿੱਚ।
ਜੀ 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 ਜੀ
ਬਾਕੀ ਤੁਸੀਂ ਅਗਰ ਜੇਕਰ ਕਹੋ ਕਿ ਇਸ ਦੇ ਵਿੱਚ ਭਗਤ ਸਿੰਘ, ਊਧਮ ਸਿੰਘ, ਉਹਨਾਂ ਦੇ ਪਰਿਵਾਰਾਂ ਦੀ ਵੀ ਹਾਲਤ ਦੇਖੋ, ਅੱਜ ਕੋਈ ਦਿਹਾੜੀ ਕਰ ਰਿਹਾ, ਕੋਈ ਮਜ਼ਦੂਰੀ ਕਰ ਰਿਹਾ, ਤੇ ਇਹ ਇਸ ਤਰ੍ਹਾਂ ਦਾ ਤੇ ਉਹ ਦੇਖ ਕੇ ਨਹੀਂ ਸੀ ਗਏ ਨਾ ਕਿ ਸਾਡੇ ਬਜ਼ੁਰਗ ਅਗਰ ਸ਼ਹਾਦਤ ਦੇਣ ਤੇ ਅੱਗੇ ਉਹਨਾਂ ਦੇ।
ਹੂੰ ਜੀ
ਔਰ ਜਿਹੜੇ ਚਾਪਲੂਸ ਤੇ ਜਾਂ ਜਿਹੜੇ ਸਮਝ ਲਓ ਵੀ ਬਹੁਤ ਜਿਹੜੇ ਚਤੁਰ ਬੰਦੇ ਨੇ, ਉਹ ਅੱਜ ਸੱਤਾ ਦੀ ਗੱਦੀਆਂ ਦੇ ਉੱਤੇ, ਉੱਚੀ ਗੱਦੀਆਂ ਤੇ ਬਹਿ ਗਏ ਨੇ।
ਜੀ।
ਤੇ ਲੇਕਿਨ ਉਹ ਸੱਤਾ ਦੇ ਨਸ਼ਾ 'ਚ ਗਿਆ, ਜਦੋਂ ਨਸ਼ਾ ਉਤਰੇਗਾ ਆਪਣੇ ਆਪ ਜਨਤਾ ਵੇਖੂਗੀ ਕਿ ਇਹਨਾਂ ਦਾ ਨਸ਼ਾ ਕਿਸ ਤਰ੍ਹਾਂ ਉਤਰਦਾ ਹੈ।
ਜੀ
ਇਹਨਾਂ ਨੇ ਇਹਨਾਂ ਦੀ ਸ਼ਹਾਦਤ ਦੇ ਉੱਤੇ ਹੀ ਕਸਮਾਂ ਚੱਕ ਕੇ ਅੱਜ ਇਹ ਪੰਜਾਬ ਸਰਕਾਰ ਜਿਹੜੀ ਬਣੀ ਸੀ, ਇਹਨਾਂ ਨੇ ਇਹਨਾਂ ਸ਼ਹਾਦਤ ਦੀ ਕਸਮਾਂ ਚੱਕ ਕੇ ਤੇ ਪੀਲੀਆਂ ਪਗੜੀਆਂ ਬੰਨ੍ਹ ਕੇ ਤੇ ਚੱਕੀਆਂ ਸੀ ਸਹੁੰਆਂ ਨਾ, ਸਹੁੰਆਂ ਚੱਕ ਕੇ ਕੀ ਕੀਤਾ?
ਹੂੰ ਹੂੰ ਜੀ ਜੀ ਜੀ
ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰਾਂ ਨੂੰ ਠੁੱਡੇ ਹੀ ਮਾਰੇ ਨੇ। ਕੋਈ ਦੱਸੋ ਅੱਜ ਤੱਕਨ ਕਿ ਭਗਤ ਸਿੰਘ ਦੀ ਪਗੜੀ ਤੇ ਬੰਨ੍ਹ ਲਈ, ਸਿਰ ਤੇ ਉਹ ਤਾਜ ਤੇ ਸਜਾ ਲਿਆ, ਪਰ ਉਸ ਤਾਜ ਦੀ ਕੋਈ ਗਰਿਮਾ ਨਹੀਂ ਬਣਾਈ।
ਹੂੰ ਜੀ ਸ਼ਹੀਦ
ਪਗੜੀ ਜਿਹੜੀ ਆ ਉਹ ਗੁਰੂ ਸਾਹਿਬ ਨੇ ਸਾਡੇ ਸਿਰ ਤੇ ਸਾਜੀ ਸੀ ਤਾਂ ਕਿ ਇਹ ਸਾਡਾ ਸਿਰ ਦਾ ਤਾਜ ਹੈ, ਲੇਕਿਨ ਇਹਨਾਂ ਨੇ ਸਿਰ ਦੇ ਤਾਜ ਨੂੰ ਨਹੀਂ ਸਮਝਿਆ ਕਿ ਜਿਹੜਾ ਤਾਜ ਤੇਰੇ ਸਿਰ ਤੇ ਬਿਠਾਇਆ ਇਸ ਜਨਤਾ ਨੇ, ਉਸੇ ਜਨਤਾ ਨੂੰ ਅੱਜ ਇਹਨਾਂ ਨੇ ਠੁੱਡੇ ਵੀ ਮਾਰੇ ਨੇ। ਦੂਸਰੀ ਸਰਕਾਰਾਂ ਨੇ ਵੀ ਮਾਰੇ ਨੇ ਕਿ ਜੇ ਕਾਂਗਰਸ ਰਹੀ ਤੇ ਕਾਂਗਰਸ ਨੇ ਆਪਣੀ ਇਹੋ ਹੀ ਕ੍ਰਾਂਤੀਕਾਰੀਆਂ ਨੂੰ ਅੱਜ ਆਪਣੇ ਪਰਿਵਾਰ ਨੂੰ ਹੀ ਨਹੀਂ ਸਾਂਭ ਸਕੀ।
ਹੂੰ
ਆਪਣੇ ਪਰਿਵਾਰ ਨੂੰ ਦੇਖੋ, ਇਹ ਕਾਂਗਰਸ ਦੀ ਦੇਣ ਸੀ ਕਿ ਆਜ਼ਾਦੀ ਮਿਲੀ, ਲੇਕਿਨ ਆਪਣੇ ਪਰਿਵਾਰ ਨੂੰ ਵੀ ਤਾਂ ਸਾਂਭਣਾ ਸੀ ਵੀ ਜਿਨ੍ਹਾਂ ਕ੍ਰਾਂਤੀਕਾਰੀਆਂ ਨੇ ਐਡਾ ਵੱਡਾ ਕੁਰਬਾਨੀਆਂ ਦਿੱਤੀਆਂ, ਉਹ ਪਰਿਵਾਰ ਨੂੰ ਸਾਂਭਦੇ ਆਪਣੇ।
ਜੀ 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 ਹੂੰ
ਅੱਜ ਰਾਸ਼ਟਰ ਭਗਤੀ ਦੀ ਬੀਜੇਪੀ ਕਰਦੀ ਹੈ ਕਿ ਮੈਂ ਸਭ ਤੋਂ ਵੱਡੀ ਰਾਸ਼ਟਰ ਭਗਤ ਦੀ ਹੈਗੀ ਆ ਪਾਰਟੀ ਆ, ਵੀ ਮੇਰੇ ਤੋਂ ਵੱਡਾ ਕੋਈ ਰਾਸ਼ਟਰ ਭਗਤ ਨਹੀਂ ਹੈ।
ਹੂੰ
ਪਰ ਕਿਆ ਉਸ ਕ੍ਰਾਂਤੀਕਾਰੀ ਨੂੰ ਕਿਸੇ ਨੇ ਪੁੱਛਿਆ ਕਿ ਚਲੋ ਇਸ ਸਾਕੇ ਤੋਂ ਇਲਾਵਾ ਵੀ ਕਿਸੇ ਕ੍ਰਾਂਤੀਕਾਰੀਆਂ ਨੂੰ ਉਹ ਪੁੱਛ ਰਹੇ ਨੇ? ਤੁਸੀਂ ਕਦੀ ਸਵਾਲ ਕੀਤਾ ਵੀ ਕਿਹੜੇ ਕਿਹੜੇ ਕ੍ਰਾਂਤੀਕਾਰੀ ਤੁਸੀਂ ਲੱਭ ਕੇ ਉਹਨਾਂ ਨੂੰ ਸਨਮਾਨਿਤ ਕੀਤਾ?
ਵੈਸ ਵੈਸ
ਔਰ ਕੰਗਣਾ ਰਣੌਤ ਵਰਗੀ ਨੂੰ ਤੁਸੀਂ ਪਦਮ ਸ਼੍ਰੀ ਦੇ ਦਿੰਦੇ ਨੇ।
ਨਹੀਂ, ਉਹੀ ਗੱਲ ਹੈ, ਵੈਸੇ ਦੇਖਿਆ ਜਾਵੇ, ਚਲੋ ਸਰਕਾਰਾਂ ਨਹੀਂ ਸੁਣਦੀਆਂ, ਪਰ ਸਰਕਾਰ ਨੂੰ ਵੀ ਇੱਕ ਇਨਸਾਨ ਹੀ ਬਣਾਉਂਦੇ ਨੇ, ਜਨਤਾ ਬਣਾਉਂਦੀ ਵੋਟਾਂ ਤੋਂ। ਉਹਨਾਂ ਨੂੰ ਇੱਕ ਜਨਤਾ ਨੂੰ ਕੀ ਅਪੀਲ ਕਰਨੀ ਚਾਹੋਗੇ, ਕਿਉਂਕਿ ਇੱਕ ਚੰਗੇ ਇਨਸਾਨ ਲੈ ਕੇ ਆਈਏ ਜਿਹੜੇ ਕ੍ਰਾਂਤੀਕਾਰੀਆਂ ਨੂੰ ਵੀ ਪੁੱਛਣ ਜਿਹੜੇ?
ਦੇਖੋ, ਜਨਤਾ ਕੋਲ ਇਹ ਅਪੀਲ ਹੈ, ਮੈਂ ਸਮਝਦਾ ਵੀ ਜਿਨ੍ਹਾਂ ਨੇ ਪਿੰਡੇ ਤੇ ਹੰਢਾਇਆ ਹੋਵੇ ਨਾ, ਉਹ ਦਰਦ ਸਮਝਦੇ ਔਰ ਜਨਤਾ ਦਾ ਵੀ ਦਰਦ ਸਮਝਣਗੇ ਕਿ ਜਨਤਾ ਕਿਸ ਦਰਦ ਤੋਂ ਨਿਕਲਦੀ ਹੈ, ਕਿਸ ਤਰ੍ਹਾਂ ਉਹਨੂੰ ਰੋਜ਼ਗਾਰ ਚਾਹੀਦਾ ਹੈ, ਕਿਸ ਤਰ੍ਹਾਂ ਉਹਨੂੰ ਸਿੱਖਿਆ ਚਾਹੀਦੀ, ਕਿਸ ਤਰ੍ਹਾਂ ਉਹਨੂੰ ਸਵਾਸਥ ਚਾਹੀਦਾ ਹੁੰਦਾ।
ਜੀ। ਜੀ ਜੀ
ਉਹ ਮੈਂ ਸਮਝਦਾ ਕਿ ਜਿਵੇਂ ਕਿ ਦੂਸਰੇ ਆਰਕਸ਼ਣ ਹੈ, ਇਸੇ ਤਰ੍ਹਾਂ ਹੀ ਕ੍ਰਾਂਤੀਕਾਰੀਆਂ ਦਾ ਵੀ ਆਰਕਸ਼ਣ ਪੈ ਜਾਣਾ ਚਾਹੀਦਾ ਹੈ।
ਹੂੰ
ਪਾਰਲੀਮੈਂਟ ਦੇ ਵਿੱਚ ਬਿੱਲ ਪਾਸ ਹੋਵੇ ਤਾਂ ਕਿ ਇਹਨਾਂ ਦੀਆਂ ਵੀ ਕੁਝ ਰਾਖਵੀਆਂ ਸੀਟਾਂ ਹੋਣ, ਚਾਹੇ ਅਸੈਂਬਲੀ ਦੀ ਹੋਣ, ਚਾਹੇ ਕਾਉਂਸਲਰ ਦੀਆਂ ਹੋਣ, ਮਿਊਨਸੀਪਲ ਕਾਰਪੋਰੇਸ਼ਨ ਦੀਆਂ ਹੋਣ, ਲੋਕ ਸਭਾ ਦੀ ਸੀਟਾਂ ਦੇ ਵਿੱਚ ਕ੍ਰਾਂਤੀਕਾਰੀ ਪਰਿਵਾਰਾਂ ਦੀ ਵੀ ਜਿਹੜੀ ਹੈ ਉਹ ਆਰਕਸ਼ਣ ਦੇਣਾ ਚਾਹੀਦਾ ਹੈ।
ਜੀ। ਜੀ, ਧੰਨਵਾਦ। ਤੇ ਜਿਸ ਤਰ੍ਹਾਂ ਜੀ ਅਸੀਂ ਗੱਲ ਕੀਤੀ ਹੈ, ਦੇਖਿਆ ਜਾਵੇ ਤਾਂ ਇੱਕ ਬਿਲਕੁਲ ਸਹੀ ਗੱਲ ਕਹੀ ਹੈ ਕਿ ਜਿਹੜੇ ਸ਼ਹੀਦ ਸੀਗੇ ਉਹਨਾਂ ਨੂੰ ਕਿਉਂ ਨਹੀਂ ਪੁੱਛਿਆ ਜਾਂਦਾ, ਉਹਨਾਂ ਦੀ ਕਿਉਂ ਨਹੀਂ ਸਾਰ ਲਿੱਤੀ ਜਾਂਦੀ, ਕਿਉਂਕਿ ਦੇਖਿਆ ਜਾਵੇ ਤਾਂ ਇੱਕ ਜਿੱਦਾਂ ਨੇ ਸਾਨੂੰ ਆਜ਼ਾਦੀ ਦਵਾਈ ਹੈ ਤੇ ਉਹਨਾਂ ਨੂੰ ਹੀ ਨਹੀਂ ਜੇ ਅਸੀਂ ਪੁੱਛ ਰਹੇ ਤੇ ਫਿਰ ਕਾਹਦੀ ਅਸੀਂ ਆਜ਼ਾਦੀ ਉਹਨਾਂ ਸਾਨੂੰ ਦਵਾਈ ਹੈ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਇੱਥੇ ਜਲਿਆਂਵਾਲੇ ਬਾਗ ਵਿਖੇ ਜਿੱਥੇ ਪਹੁੰਚੇ ਹੋਏ ਆ। ਇੱਥੇ ਜਿਹੜੇ ਲੋਕ ਨੇ ਆਉਂਦੇ ਨੇ, ਪਰ ਦੇਖਿਆ ਜਾਵੇ ਤਾਂ ਕੁਝ ਲੋਕ ਸਿਰਫ ਇੱਥੇ ਫੋਟੋਆਂ ਖਿਚਾਉਣ ਹੀ ਆਉਂਦੇ ਨੇ ਜਾਂ ਅਸੀਂ ਗੱਲ ਕਰ ਲਈ, ਕੁਝ ਲੋਕ ਇੱਥੇ ਆਸ਼ਕੀਆਂ ਮਾਰਨ ਆਉਂਦੇ ਨੇ, ਪਰ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਜ਼ਰੂਰ ਯਾਦ ਕਰਨਾ ਚਾਹੀਦਾ। ਤੁਹਾਨੂੰ ਇੱਥੇ ਅਸੀਂ ਉਹ ਦਿਖਾਵਾਂਗੇ ਨਿਸ਼ਾਨ ਜਿੱਥੇ ਕਿ ਜਨਰਲ ਡਾਇਰ ਵੱਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਸੀ, ਉਸ ਦੇ ਇਹ ਹਾਲੇ ਵੀ ਨਿਸ਼ਾਨ ਜਿਹੜੇ ਨੇ ਕਿ ਇੱਥੇ ਮੌਜੂਦ ਨੇ। ਤੇ ਤੁਸੀਂ ਦੇਖ ਸਕਦੇ ਹੋ ਇਹ ਜਗ੍ਹਾ ਹੈ, ਤੁਹਾਨੂੰ ਉਹ ਗੋਲੀਆਂ ਦੇ ਨਿਸ਼ਾਨ ਜ਼ਰੂਰ ਦਿਖਾਵਾਂਗੇ ਜਿਹੜੇ ਦੇਖ ਕੇ ਇੱਕ ਮਨ ਨੂੰ ਜ਼ਰੂਰ ਇੱਕ ਨਮੋਸ਼ੀ ਹੁੰਦੀ ਹੈ ਕਿ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਸਰਕਲ ਵੀ ਕੀਤੇ ਹੋਏ ਨੇ, ਉਹਨਾਂ ਨੂੰ ਮਾਰਕ ਕੀਤਾ ਹੈ, ਇਹ ਉਹੀ ਨਿਸ਼ਾਨ ਨੇ ਜਿੱਥੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਤੇ ਜਿਹੜੇ ਸ਼ਹੀਦ ਹੋਏ ਸੀਗੇ ਉਹਨਾਂ ਦੇ ਪਰਿਵਾਰ ਅੱਜ ਵੀ ਕਿਸੇ ਨਾ ਕਿਤੇ ਮੁਸ਼ਕਿਲ ਦੇ ਵਿੱਚ ਨੇ। ਨਾਲ ਸਮਾਜ ਸੇਵੀ ਪਵਨ ਸ਼ਰਮਾ ਜੀ ਮੌਜੂਦ ਨੇ, ਕਿਉਂਕਿ ਦੇਖਿਆ ਜਾਵੇ ਤਾਂ ਅੱਜ ਦੇ ਦਿਨ ਦੇ ਵਿੱਚ ਜਿਹੜੇ ਸਮਾਜ ਸੇਵੀ ਲੋਕ ਹੁੰਦੇ ਨੇ ਉਹੀ ਜਿਹੜੇ ਨੇ ਕਿ ਸਰਕਾਰਾਂ ਤੱਕ ਗੱਲ ਪਹੁੰਚਦੇ। ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਦਾ? ਇੱਕ ਦੇਖਿਆ ਜਾਵੇ ਵਿਸਾਖੀ ਦਾ ਦਿਨ ਵੀ ਆ, ਪਰ ਇੱਕ ਪਾਸੇ 13 ਅਪ੍ਰੈਲ 1919 ਨੂੰ ਜਿਹੜੇ ਇਹ ਸ਼ਹੀਦ ਹੋਏ ਸੀਗੇ ਲੋਕ, ਉਹਨਾਂ ਨੂੰ ਵੀ ਅੱਜ ਲੋਕੀ ਯਾਦ ਕਰਦੇ ਨੇ। ਤੁਹਾਡਾ ਕੀ ਕਹਿਣਾ ਇਸ ਦੇ ਉੱਤੇ?
ਦੇਖੋ, Jallianwala Bagh ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ। 13 ਅਪ੍ਰੈਲ 1919 ਨੂੰ ਇੱਕ ਐਡਾ ਵੱਡਾ ਦਰਦਨਾਕ ਭਿਆਨਕ ਸਾਕਾ ਇੱਥੇ ਵਾਪਰਿਆ ਸੀ, ਐਡਾ ਵੱਡਾ ਮੈਸੇਕਰ ਇੱਥੇ ਵਾਪਰਿਆ ਸੀ, ਜਿੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕਾਂ ਦੀ ਕੀਮਤੀ ਜਾਨ ਦੇਸ਼ ਨੂੰ ਆਜ਼ਾਦੀ ਦਿਵਾਉਣ ਵਾਲੇ ਮਾਮਲੇ ਦੇ ਵਿੱਚ ਹੀ ਗਈ ਸੀ। ਔਰ ਤੁਸੀਂ ਆਪ ਦੇਖੋ ਕਿ ਇੰਨਾ ਸਿਆਹ ਤਰੀਨ ਦਿਨ ਹੋਵੇ ਔਰ ਉਦੋਂ ਰੌਲਟ ਐਕਟ ਦੇ ਵਿਰੋਧ ਦੇ ਵਿੱਚ, ਜਿਹੜਾ ਰੌਲਟ ਐਕਟ ਕਰੀਬ 1917 ਦੇ ਵਿੱਚ ਜਸਟਿਸ ਰੌਲਟ ਨੂੰ ਉਹਦੇ ਨਾਮ ਤੇ ਬਣਾਇਆ ਗਿਆ ਸੀ ਕਿ ਉਹ ਕਮਿਸ਼ਨ ਤਿਆਰ ਕਰਨ, ਉਹ ਇਨਕੁਆਇਰੀ ਕਰਨ ਦੇਸ਼ ਦੇ ਵਿੱਚ ਕਿ ਕਿੰਨੇ ਲੋਕ ਦੇਸ਼ ਨੂੰ ਆਜ਼ਾਦੀ ਦਿਵਾਉਣ ਵਾਸਤੇ ਐਫਰਟਸ ਕਰ ਰਿਹਾ, ਕਿੰਨੀ ਗਤੀਵਿਧੀਆਂ, ਐਕਟੀਵਿਟੀਜ਼ ਫਰੀਡਮ ਫਾਈਟਰਸ ਦੀਆਂ ਦੇਸ਼ ਦੇ ਵਿੱਚ ਹੋ ਰਹੀਆਂ। ਔਰ ਉਹ ਰੌਲਟ ਐਕਟ ਫਿਰ ਲਾਗੂ ਹੁੰਦਾ ਆ 18 ਮਾਰਚ 1919 ਨੂੰ, ਜਿਹਦੇ ਵਿੱਚ ਬਹੁਤ ਸਖਤ ਪ੍ਰਾਵਧਾਨ ਰੱਖੇ ਜਾਂਦੇ ਜਿਹੜੇ ਸਾਡੇ ਭਾਰਤੀ ਲੋਕਾਂ ਨੂੰ ਪਸੰਦ ਨਹੀਂ ਆਉਂਦੇ, ਔਰ ਪੂਰੇ ਭਾਰਤ ਦੇ ਵਿੱਚ ਦੇਸ਼ ਵਿਆਪੀ ਪ੍ਰਦਰਸ਼ਨ ਹੋਣੇ ਸ਼ੁਰੂ ਹੋ ਜਾਂਦੇ ਆ। ਇਸ ਰੌਲਟ ਐਕਟ ਦੇ ਵਿੱਚ ਪ੍ਰੋਵੀਜ਼ਨ ਸੀਗੀ ਕਿ ਤਿੰਨ ਸਪੈਸ਼ਲ ਜੱਜਿਸ ਦੀ ਕੋਰਟ ਬਣਾਈ ਜਾਊਗੀ, ਉਹਨਾਂ ਨੂੰ ਗ੍ਰੇਟਰ ਪੁਲਿਸ ਪਾਵਰ ਦਿੱਤੀ ਜਾਊਗੀ। ਫਿਰ ਉਸ ਤੋਂ ਬਾਅਦ ਡਿਟੈਂਸ਼ਨ ਹੋਊਗੀ ਵਿਦਆਊਟ ਕਿਸੇ ਟਰਾਇਲ ਦੇ 2 ਸਾਲ ਤੱਕ ਕਿਸੇ ਵੀ ਐਸੇ ਵਿਅਕਤੀ ਨੂੰ ਜਿਹੜੇ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਦੀ, ਪੂਰਨ ਸਵਰਾਜ ਦੀ ਗੱਲ ਕਰਦਾ ਹੋਵੇ, ਉਹਦੇ ਮਾਮਲੇ ਦੇ ਵਿੱਚ ਉਹਨੂੰ ਡਿਟੈਂਸ਼ਨ ਕੀਤਾ ਜਾ ਸਕਦਾ। ਫਿਰ ਕਿਸੇ ਵੀ ਤਰ੍ਹਾਂ ਦੀ ਕਨਵਿਕਸ਼ਨ ਔਰ ਟਰਾਇਲ ਤੋਂ ਬਿਨਾਂ ਵੀ ਕਿਸੇ ਨੂੰ ਵੀ 2 ਸਾਲ ਦੇ ਅੰਦਰ ਜੇਲ੍ਹ ਦੇ ਵਿੱਚ ਰੱਖਿਆ ਜਾ ਸਕਦਾ। ਸੋ ਇਸੇ ਤਰ੍ਹਾਂ ਹੀ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਵੀ ਡਾਕਟਰ ਸੈਫੁਦੀਨ ਕਿਚਲੂ ਔਰ ਡਾਕਟਰ ਸਤਿਆਪਾਲ, ਉਹਨਾਂ ਦੀ ਅਰੈਸਟ ਹੁੰਦੀ ਆ, ਉਹਨਾਂ ਨੂੰ ਹੋਰ ਜਗ੍ਹਾ ਦੇ ਉੱਤੇ ਸ਼ਿਫਟ ਕੀਤਾ ਜਾਂਦਾ, ਫਿਰ ਲੋਕ ਵਿਰੋਧ ਦੇ ਵਿੱਚ ਆ ਜਾਂਦੇ ਆ। ਫਿਰ ਰਾਮ ਨਵਾਮੀ ਦਾ ਇਵੈਂਟ ਵੀ ਹੁੰਦਾ ਆ 9 ਅਪ੍ਰੈਲ ਦੇ ਕਰੀਬ। ਫਿਰ ਇਸ ਤਰ੍ਹਾਂ ਦੀਆਂ ਸਾਰੇ ਵਾਕਿਏ ਪੇਸ਼ ਹੁੰਦੇ ਆ ਤੇ ਅਲਟੀਮੇਟਲੀ ਲੋਕ ਬਹੁਤ ਸਾਰੀ ਵਿਚਾਰ ਚਰਚਾ ਕਰ ਲਈ ਦੇਸ਼ ਨੂੰ ਆਜ਼ਾਦੀ ਕਿਵੇਂ ਦਿਵਾਉਣੀ ਆ, ਉਹਦੇ ਲਈ ਵੱਡਾ ਇਕੱਠ ਇਸ ਬਾਗ ਦੇ ਵਿੱਚ ਕਰ ਲੈਂਦੇ ਆ, ਜਿੱਥੇ ਜਨਰਲ ਡਾਇਰ ਫਿਰ ਆਪਣੇ ਕਮਾਂਡਰਸ ਨੂੰ, ਆਪਣੀ ਫੋਰਸਸ ਨੂੰ, ਟਰੂਪਸ ਨੂੰ ਆਰਡਰ ਕਰਦਾ ਕਿ ਤੁਸੀਂ ਨਿਹੱਥੇ ਲੋਕਾਂ ਦੇ ਉੱਪਰ ਗੋਲੀ ਚਲਾ ਦਿਓ। ਸੋ 15 ਤੋਂ 20 ਹਜ਼ਾਰ ਲੋਕ ਅੰਦਰ ਹੁੰਦੇ ਆ ਔਰ ਜਿਹੜੀ ਹੰਟਰ ਕਮਿਸ਼ਨ ਆ, ਉਹਦੇ ਮੁਤਾਬਕ ਜਿਹੜੀ ਰਿਪੋਰਟ ਉਸ ਤੋਂ ਬਾਅਦ ਜਾਰੀ ਹੁੰਦੀ ਆ, 379 ਲੋਕਾਂ ਦੀ ਮੌਤ ਉਹ ਦੱਸਦੇ ਆ। ਫਿਰ ਮੋਤੀ ਲਾਲ ਨਹਿਰੂ ਕਮੇਟੀ ਬਣਦੀ ਆ, ਉਹ ਦੱਸਦੇ 1000 ਤੋਂ ਵੱਧ ਲੋਕ, ਪਰ ਮੇਰੀ ਨਜ਼ਰ ਦੇ ਨਜ਼ਦੀਕ ਇਹਦੀ ਤਾਦਾਦ ਕਿਤੇ ਜ਼ਿਆਦਾ ਹੈ। ਉਹ ਲੋਕ ਜਿਹੜੇ ਇੰਜਰਡ ਹੋ ਕੇ ਘਰਾਂ ਵਿੱਚ ਗਏ ਸੀ ਤੇ ਉਹ ਬਾਅਦ ਹਸਪੀਟਲਾਈਜ਼ ਨਹੀਂ ਸੀ ਹੋਏ, ਕਿਉਂਕਿ ਉਹ ਨਹੀਂ ਚਾਹੁੰਦੇ ਸੀ ਕਿ ਹਸਪੀਟਲ ਜਾਣ, ਆਇਡੈਂਟੀਫਾਈ ਹੋਣ ਤੇ ਸਰਕਾਰ ਫਿਰ ਉਹਨਾਂ ਤੇ ਹੋਰ ਤਸ਼ੱਦਦ ਕਰੇ ਜਾਂ ਮੁਕੱਦਮੇ ਦਰਜ ਕਰੇ। ਔਰ ਜਿੱਥੇ ਇਸ ਵੇਲੇ ਅਸੀਂ ਖੜੇ ਆ, 36 ਦੇ ਕਰੀਬ ਬੁਲਟ ਮਾਰਕਸ ਵੀ ਅਸੀਂ ਦੇਖ ਸਕਦੇ ਹਾਂ। ਇਹਦੇ ਪਿੱਛੇ ਹੀ ਜਿਹੜੇ ਪੰਜਾਬ ਦੇ ਪਹਿਲੇ ਇੰਸਪੈਕਟਰ ਜਨਰਲ ਪੁਲਿਸ ਪ੍ਰਕਾਸ਼ ਸਿੰਘ, ਸੰਤ ਪ੍ਰਕਾਸ਼ ਸਿੰਘ ਸੀ, ਉਹਨਾਂ ਦੇ ਮਾਤਾ ਜੀ ਦੀ ਸਮਾਧ ਇੱਥੇ ਆ। ਇੱਥੇ ਵੀ ਮੈਂ ਕਹਾਂਗਾ ਐਡਮਿਨਿਸਟ੍ਰੇਸ਼ਨ ਦੀ ਨਾਕਿਸ ਕਾਰਕਰਦਗੀ ਆ ਕਿ ਇਹਨਾਂ ਨੂੰ ਆਇਡੈਂਟੀਫਾਈ ਨਹੀਂ ਕਰ ਸਕੇ, ਇੱਥੇ ਕੋਈ ਨਿਸ਼ਾਨਦੇਹੀ ਨਹੀਂ ਕਰ ਸਕੇ। ਕਈ ਵਾਰੀ ਜਿਹੜੇ ਹੋਰ ਸਟੇਟਾਂ ਤੋਂ ਲੋਕ ਆਉਂਦੇ ਆ ਨਤਮਸਤਕ ਹੋਣ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਉਹ ਸੋਚਦੇ ਆ ਕਿ ਸ਼ਾਇਦ ਇੱਥੇ ਹੀ ਸਾਰੇ ਸ਼ਹੀਦਾਂ ਨੇ ਸ਼ਹੀਦੀ ਦਾ ਜਾਮ ਪੀਤਾ ਸੀ। ਪਰ ਇਹਦੇ ਵਿੱਚ ਵੀ ਸਰਕਾਰਾਂ ਦੀ ਬਹੁਤ ਵੱਡੀ ਕਮੀ ਖਾਮੀ ਸਾਡੇ ਸਾਹਮਣੇ ਆਉਂਦੀ ਆ। ਔਰ ਜਿਵੇਂ ਕਿ ਰੌਲਟ ਐਕਟ ਦੇ ਵਿੱਚ ਤਾਂ ਸਿੱਧਾ ਹੀ ਕਾਨੂੰਨ ਸੀ ਕਿ ਨੋ ਵਕੀਲ, ਨੋ ਦਲੀਲ, ਨੋ ਅਪੀਲ। ਸੋ ਇਦਾਂ ਦੇ ਤਾਨਾਸ਼ਾਹੀ ਕਾਨੂੰਨਾਂ ਦੇ ਵਾਸਤੇ ਸਾਡੇ ਭਾਰਤੀਆਂ ਨੇ ਆਪਣੇ ਜੀਵਨ ਬਲੀਦਾਨ ਕੀਤਾ, ਜਿਹਦੇ ਵਿੱਚ ਬੱਚੇ ਵੀ ਸੀ, ਟੀਨ ਏਜ ਵੀ ਸੀ, ਯੰਗ ਏਜ ਵੀ ਸੀ, ਓਲਡਰ ਏਜ ਵੀ ਸੀ। ਹਰ ਤਰ੍ਹਾਂ ਦੇ ਤਬਕੇ ਨੇ, ਹਰ ਤਰ੍ਹਾਂ ਦੀ ਜ਼ਾਤ ਨੇ, ਹਰ ਤਰ੍ਹਾਂ ਦੇ ਮਜ਼ਹਬ ਨੇ ਇੱਥੇ ਆਪਣਾ ਬਲੀਦਾਨ ਦਿੱਤਾ। ਪਰ ਕਈ ਇੱਥੇ ਦੇ ਐਡਮਿਨਿਸਟ੍ਰੇਟਿਵ ਜਿਹੜੇ ਸਟਰਕਚਰਸ ਆ, ਉਹਨੂੰ ਦੇਖ ਕੇ ਬੜੀ ਦਿਲ ਨੂੰ ਚੋਟ ਪਹੁੰਚਦੀ ਆ। ਅੱਜ ਸਾਹਮਣੇ ਹੀ ਸਰਕਾਰੀ ਇੱਕ ਸਮਾਗਮ ਰੱਖਿਆ ਗਿਆ, ਬਾਹਰ ਦੇ ਵਿੱਚ ਇੱਕ ਰੱਸੀ ਲਾ ਕੇ ਲੋਕਾਂ ਨੂੰ ਉੱਥੋਂ ਐਂਟਰ ਕਰਨ ਤੋਂ ਬਾਹਰ ਕੀਤਾ ਗਿਆ, ਰੋਕਿਆ ਗਿਆ ਔਰ ਲੋਕ ਦੂਸਰੇ ਰਸਤੇ ਤੋਂ ਇੱਥੇ ਆ ਰਹੇ ਆ। ਕੀ ਇਹਨਾਂ ਪੋਲੀਟੀਕਲ ਲੀਡਰਸ ਦਾ ਜਾਂ ਡਿਪਟੀ ਕਮਿਸ਼ਨਰ ਦਾ ਜਾਂ ਹੋਰ ਲੋਕਾਂ ਦਾ ਜਿਹੜੇ ਕਾਗਜ਼ੀ ਸ਼ੇਰ ਆ, ਉਹਨਾਂ ਦੀ ਜ਼ਿਆਦੀ ਇਹਨਾਂ ਦੇ ਨਾਲ ਪਿਆਰ ਹੈ ਸ਼ਹੀਦਾਂ ਦੇ ਨਾਲ? ਆਮ ਲੋਕ ਜਿਹੜਾ ਕਿਰਾਇਆ ਖਰਚ ਕੇ ਦੂਰ ਦੁਰਾਡਿਓਂ ਤੁਰਦੇ ਆ ਰਹੇ ਆ, ਉਹਨਾਂ ਦਾ ਸਤਿਕਾਰ ਸਨਮਾਨ ਸ਼ਹੀਦਾਂ ਪ੍ਰਤੀ ਜ਼ਿਆਦਾ, ਇਹ ਲੋਕ ਤਾਂ ਕੱਲੀਆਂ ਫੋਟੋਆਂ ਖਿਚਾ ਕੇ ਇੱਥੋਂ ਤੁਰਦੇ ਬਣਨਗੇ। ਸੋ ਅਲਟੀਮੇਟਲੀ ਇਹ ਵੀ ਚੀਜ਼ ਅਸੀਂ ਦੇਖ ਲਈ ਕਿ ਅੱਜ ਫੇਰ 106ਵੀਂ ਐਨੀਵਰਸਰੀ ਆ ਇਸ Jallianwala Bagh ਮੈਸੇਕਰ ਦੀ। ਉਹਦੇ ਨਾਲ ਕੀ ਇੰਤਜ਼ਾਮੀਆ ਸਰਕਾਰਾਂ ਦੇ ਆ, ਕੀ ਪ੍ਰਸ਼ਾਸਨ ਦੇ ਆ? ਤੁਸੀਂ ਪਹਿਲਾਂ ਗੱਲ ਕੀਤੀ ਆ ਇੱਕ ਪਰਿਵਾਰ ਦੇ ਨਾਲ, ਉਹ ਵੀ ਆਪਣਾ ਦੁੱਖ ਵਿਅਕਤ ਕਰ ਰਹੇ ਆ, ਰੋਸ ਪ੍ਰਗਟ ਕਰ ਰਹੇ ਆ ਕਿ ਸਾਨੂੰ ਅਸੀਂ ਇੱਥੇ ਪਹੁੰਚੇ ਆ। ਮੈਂ ਖੁਦ ਦੇਖ ਲਿਆ, ਮੈਂ ਉਹਨਾਂ ਨੂੰ ਮਿਲਿਆ, ਉਹਨਾਂ ਨੂੰ ਕੋਈ ਪਛਾਣ ਹੀ ਨਹੀਂ ਰਿਹਾ, ਕੋਈ ਰੈਕੋਗਨਾਈਜ਼ ਹੀ ਨਹੀਂ ਕਰ ਰਿਹਾ। ਮੈਂ ਕਹਿੰਦਾ ਕਿ ਇੱਕ ਬਾਹਰ ਖੜਾ ਪ੍ਰਾਈਵੇਟ ਸਿਕਿਉਰਿਟੀ ਗਾਰਡ ਵੀ ਉਹਨਾਂ ਨੂੰ ਪੁੱਛਗਿੱਛ ਨਹੀਂ ਕਰ ਰਿਹਾ। ਇੱਥੇ ਉਹਨਾਂ ਲੀਡਰਸ ਦੀ ਸਿਰਫ ਪੁੱਛਗਿੱਛ ਹੋ ਰਹੀ ਆ ਜਿਨ੍ਹਾਂ ਲੋਕਾਂ ਨੇ ਸ਼ਹੀਦੀ ਦੇ ਜਾਮ ਪੀਤੇ, ਜਿਨ੍ਹਾਂ ਦੇ ਪਰਿਵਾਰਾਂ ਦੀਆਂ ਜਾਨਾਂ ਗਈਆਂ। ਉਹ ਲੋਕਾਂ ਨੂੰ ਇੱਥੇ ਕੋਈ ਰੈਕੋਗਨਾਈਜ਼ ਨਹੀਂ ਕਰ ਰਿਹਾ, ਨਾ ਸਰਕਾਰ ਕਰ ਰਹੀ ਆ, ਨਾ ਐਡਮਿਨਿਸਟ੍ਰੇਸ਼ਨ ਕਰ ਰਹੀ ਆ। ਮੈਂ ਤਾਂ ਇਹ ਕਹੂੰਗਾ ਇੱਥੋਂ ਤੱਕ ਕਿ ਕੋਈ ਪਾਣੀ ਪਿਆਉਣ ਵਾਲਾ ਬੰਦਾ ਵੀ ਉਹਨਾਂ ਨੂੰ ਇੱਥੇ ਪਹਿਚਾਣ ਨਹੀਂ ਰਿਹਾ। ਇਹ ਨਿਸ਼ਾਨਦੇਹੀ ਕਰਦਾ ਕਿ ਸਾਡੇ ਪੰਜਾਬੀ ਹੁਣ ਕਾਗਜ਼ੀ ਸ਼ੇਰ ਬਣ ਕੇ ਰਹਿ ਗਏ ਆ, ਸ਼ਹੀਦਾਂ ਦਾ ਸਤਿਕਾਰ ਸਨਮਾਨ ਨਹੀਂ ਕਰਦੇ।
ਕਮੀ ਕਿੱਥੇ ਦੇਖਦੇ ਹੋ? ਕਿਉਂਕਿ ਜੇ ਸਰਕਾਰਾਂ ਵੀ ਨਹੀਂ ਸਾਰ ਪੁੱਛ ਰਹੀਆਂ, ਲੋਕ ਵੀ ਨਹੀਂ ਪਛਾਣਦੇ, ਕਮੀ ਕਿੱਥੇ ਪੇਸ਼ ਦੇਖ ਰਹੇ ਹੋ ਕਿ ਕਮੀ ਕਿੱਥੇ ਆ ਰਹੀ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਵੀ ਨਹੀਂ ਪਛਾਣਿਆ ਜਾ ਰਿਹਾ ਚੰਗੀ ਤਰ੍ਹਾਂ? ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਇੱਥੇ ਦੱਸਿਆ ਵੀ ਨਹੀਂ ਜਾ ਰਿਹਾ, ਲੋਕਾਂ ਨੂੰ ਵੀ ਨਹੀਂ ਪਤਾ ਇਹ ਕਿੱਥੇ ਆਏ ਹੋਏ ਆ, ਉਸ ਬਾਰੇ ਵੀ ਕਮੀ ਕਿੱਥੇ ਆ ਰਹੀ ਕਿ ਸਮਝਦੇ ਹੋ?
ਦੇਖੋ, ਬਹੁਤ ਵੱਡੀ ਕਮੀ ਐਡਮਿਨਿਸਟ੍ਰੇਟਿਵ ਅਮਲੇ ਦੀ ਆ, ਬਹੁਤ ਵੱਡੀ ਕਮੀ ਸਰਕਾਰਾਂ ਦੀ ਆ, ਸਮੇਂ ਦੀ ਸਰਕਾਰਾਂ ਦੀ ਆ। ਜਿੱਥੇ ਐਂਟਰੈਂਸ ਦੇ ਉੱਪਰ ਫਾਊਂਟੇਨ ਲੱਗਾ, ਉਹ ਵੀ ਹਿਸਟੋਰੀਅਨਸ ਦੱਸਦੇ ਆ ਕਿ ਉੱਥੇ ਸ਼ਹੀਦ ਊਧਮ ਸਿੰਘ ਉਹਨਾਂ ਵੱਲੋਂ ਛਬੀਲ ਲਾਈ ਗਈ ਸੀ, ਉੱਥੇ ਇਹਨਾਂ ਨੇ ਫਾਊਂਟੇਨ ਲਾ ਦਿੱਤਾ। ਜਿਹੜੇ ਬੁਲਟ ਮਾਰਕਸ ਆ, ਉਹ ਵੀ ਦਿਨ ਬ ਦਿਨ ਖਰਾਬ ਹੁੰਦੇ ਜਾ ਰਹੇ ਆ। ਉਹਦੇ ਲਈ ਨੈਚੁਰਲੀ ਜਿਹੜੇ ਪ੍ਰੀਜ਼ਰਵ ਹੋਣੇ ਚਾਹੀਦੇ ਸੀ, ਉਹਨਾਂ ਵਾਸਤੇ ਵੀ ਸੇਵਾ ਸੰਭਾਲ ਨਹੀਂ ਹੋ ਰਹੀ। ਇੱਥੋਂ ਤੱਕ ਕਿ ਉਸ ਸਮੇਂ ਦੀ ਸਰਕਾਰ 2021 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਇੱਥੋਂ ਦੀ ਮਿੱਟੀ ਲੈ ਕੇ ਰਣਜੀਤ ਐਵਨਿਊ ਦੇ ਆਨੰਦ ਅੰਮ੍ਰਿਤ ਪਾਰਕ ਵਿਖੇ ਇੱਕ ਮੈਮੋਰੀਅਲ ਬਣਾ ਦਿੱਤਾ ਸੀ, ਜਿਹੜਾ Jallianwala Bagh ਦੇ ਸਾਕੇ ਦਾ ਸੈਂਟਨਰੀ ਮੈਮੋਰੀਅਲ ਸੀ, 100ਵੀਂ ਸ਼ਤਾਬਦੀ ਦੇ ਬਣਾਇਆ। ਅੱਜ ਉਹਦੇ ਹਾਲਾਤ ਇੰਨੇ ਮਾੜੇ ਆ, ਜਿੱਥੇ ਸ਼ਹੀਦਾਂ ਦੇ ਨਾਮ ਦੀ ਸੂਚੀ ਲੱਗੀ, ਉਹਨਾਂ ਦੇ ਅੱਗੇ ਸੀਵੇਜ ਖੁੱਲੇ ਆ, ਗਟਰ ਖੁੱਲੇ ਆ, ਸ਼ਹੀਦਾਂ ਦੇ ਨਾਮ ਦੀ ਸੂਚੀ ਟੁੱਟ ਗਈ ਆ, ਡਿੱਗ ਢੱਠ ਗਈ ਆ। ਜਿੱਥੇ 5 ਪਿੱਲਰ ਬਣਾਏ ਗਏ ਸੀ ਨੌਜਵਾਨ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਹਰ ਤਰ੍ਹਾਂ ਦੇ ਉਮਰ ਦੇ ਦਰਾਜ਼ ਲੋਕਾਂ ਦੇ ਵਾਸਤੇ ਕਿ ਇਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਆ, ਇਹਨਾਂ ਦੀ ਸਪਿਰਿਟ ਬੜੀ ਉੱਚੀ, ਉਹਨਾਂ ਪਿੱਲਰਸ ਦੇ ਉੱਪਰ ਪਿੱਪਲ ਉੱਗੇ ਆ, ਜੰਗਲੀ ਬੂਟੇ ਉੱਗੇ ਆ। ਜਿਹੜਾ ਮਿਊਰਲ ਉੱਥੇ ਬਣਾਇਆ ਗਿਆ ਸੀ ਮੌਲੇ ਘੋਸ਼ ਵੱਲੋਂ, ਅੰਤਰਰਾਸ਼ਟਰੀ ਪੱਧਰ ਦੇ ਬੰਗਾਲੀ ਆਰਟਿਸਟ ਆ, ਉਹ ਵੀ ਟੁੱਟ ਭੱਜ ਗਿਆ। ਲਾਈਟਾਂ ਉੱਥੋਂ ਚੋਰੀ ਹੋ ਗਈਆਂ, ਕੋਈ ਸਿਕਿਉਰਿਟੀ ਦਾ ਅਮਲਾ ਉੱਥੇ ਨਹੀਂ, ਕੋਈ ਮਿਊਜ਼ੀਅਮ ਉੱਥੇ ਨਹੀਂ, ਕੋਈ ਸੁਵੀਨਰ ਹਾਲ ਉੱਥੇ ਨਹੀਂ, ਕੋਈ ਅਮਰ ਜੋਤੀ ਉੱਥੇ ਨਹੀਂ। ਤੁਸੀਂ ਆਪ ਸਮਝ ਲਓ ਕਿ ਸਿਰਫ ਹਰ ਪਾਸੇ ਵੋਟ ਬੈਂਕ ਦੀ ਰਾਜਨੀਤੀ, ਹਰ ਪਾਸੇ ਆਪਣੇ ਆਪ ਨੂੰ ਚਰਚਾ ਦੇ ਵਿਸ਼ੇ 'ਚ ਰੱਖਣਾ, ਸਿਰਫ ਕਾਗਜ਼ਾਂ ਦੇ ਵਿੱਚ ਆਪਣੇ ਆਪ ਨੂੰ ਦੇਸ਼ ਭਗਤ ਦੱਸਣਾ, ਇਹ ਸਰਕਾਰਾਂ ਦੀ ਨੀਤੀ ਹੁੰਦੀ ਆ। ਔਨ ਗਰਾਊਂਡ ਕਿਸੇ ਵੀ ਬੰਦੇ ਨੇ ਨਾ ਤੇ ਪਰਿਵਾਰਾਂ ਦੀ ਸਾਰ ਲਈ ਆ, ਨਾ ਹੀ ਮੈਮੋਰੀਅਲ ਦੀ ਸਾਰ ਲਈ ਆ। ਥੋੜਾ ਬਹੁਤਾ ਜੋ ਚੱਲ ਰਿਹਾ ਉਹ ਆਪਣੇ ਸਹਾਰੇ ਹੀ ਆਪੇ ਚੱਲਦਾ ਜਾ ਰਿਹਾ।
ਮਤਲਬ ਕਿ ਲੋਕਾਂ ਨੂੰ ਵੀ ਇੱਥੇ ਜਾਗਰੂਕ ਹੋਣਾ ਪਵੇਗਾ ਕਿ ਅਸੀਂ ਉਹਨਾਂ ਨੂੰ ਲੈ ਕੇ ਜਿਹੜੇ ਕਿ ਸਾਡੀ ਸਾਰ ਪੁੱਛਣ, ਨਾ ਕਿ ਉਹਨਾਂ ਨੂੰ ਜਿਹੜੇ ਸਾਨੂੰ ਪੁੱਛਦੇ ਹੀ ਨਹੀਂ। ਮਤਲਬ ਲੋਕਾਂ ਨੂੰ ਵੀ ਇੱਥੇ ਜਾਗਰੂਕ ਹੋਣਾ ਚਾਹੀਦਾ ਕਿ ਨਹੀਂ?
ਲੋਕਾਂ ਨੂੰ ਵੀ ਬੜੀ ਅਵੇਅਰਨੈਸ ਦੀ ਲੋੜ ਹੈ। ਦੇਖੋ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਕਈ ਲੋਕ ਇੱਥੇ ਸ਼ਹੀਦੀ ਸਮਾਰਕ ਤੇ ਫਨ ਕਰਨ ਆਉਂਦੇ ਆ, ਕਈ ਲੋਕ ਰੀਲਸ ਬਣਾਉਣ ਆਉਂਦੇ ਆ, ਕਈ ਲੋਕ ਐਂਟਰਟੇਨ ਕਰਨੇ ਆ ਜਾਂਦੇ ਆ। ਉਹਨਾਂ ਨੂੰ ਇਸ ਸਮਾਰਕ ਦੀ ਸੈਂਕਟਿਟੀ ਦਾ ਬਹੁਤ ਵੱਡਾ ਧਿਆਨ ਰੱਖਣਾ ਚਾਹੀਦਾ, ਕਿੱਥੇ ਬੈਠਣਾ, ਕਿੱਥੇ ਨਹੀਂ ਬੈਠਣਾ, ਕਿੱਥੇ ਸ਼ੂ ਪਾ ਕੇ ਜਾਣਾ, ਕਿੱਥੇ ਨਹੀਂ ਜਾਣਾ, ਕਿੱਥੇ ਸਤਿਕਾਰ ਸਨਮਾਨ ਦੇ ਜਾਣਾ, ਕਿੱਥੇ ਡਾਂਸ ਨਹੀਂ ਕਰਨਾ, ਰੀਲਾਂ ਨਹੀਂ ਬਣਾਉਣੀਆਂ। ਇਹ ਸਾਰੀਆਂ ਗੱਲਾਂ ਦਾ ਧਿਆਨ ਅੱਜ ਦੇ ਲੋਕਾਂ ਨੂੰ ਵੀ, ਯੂਥ ਨੂੰ ਵੀ ਰੱਖਣਾ ਚਾਹੀਦਾ।
ਜੀ ਜੀ, ਧੰਨਵਾਦ।
ਜਿਸ ਤਰ੍ਹਾਂ ਕਿ ਸਮਾਜ ਸੇਵੀ ਪਵਨ ਸ਼ਰਮਾ ਜੀ ਨਾਲ ਗੱਲਬਾਤ ਕੀਤੀ ਹੈ ਅਸੀਂ ਤੇ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਨਾਲ ਵੀ ਗੱਲ ਕੀਤੀ ਹੈ ਕਿ ਕਿੰਨੀ ਕੁ ਮਾੜੀ ਗੱਲ ਹੈ ਕਿ ਕਿਤੇ ਅੱਜ ਦੇ ਦਿਨ ਸਰਕਾਰ ਵੀ ਨਹੀਂ ਹੈ ਜਿਹੜੇ ਸਾਰ ਪੁੱਛਦੀ ਹੈ ਤੇ ਲੋਕੀ ਵੀ ਜਿਹੜੇ ਇੱਥੇ ਆਉਂਦੇ ਨੇ ਸਿਰਫ ਫਨ ਕਰਨ ਆਉਂਦੇ ਨੇ ਜਾਂ ਗੱਲ ਕਰ ਲਈਏ ਰੀਲਾਂ ਬਣਾਉਣ ਆਉਂਦੇ ਨੇ ਜਾਂ ਫਿਰ ਆਪਣਾ ਕਹਿੰਦੇ ਆ ਕਿ ਇਹ ਬੈਠ ਕੇ ਜੇ ਕਿਤੇ ਟਾਈਮ ਸਪੈਂਡ ਕਰਨ ਆਉਂਦੇ। ਪਰ ਸਾਨੂੰ ਯਾਦ ਰੱਖਣਾ ਚਾਹੀਦਾ ਇੱਥੇ ਕਿੰਨੇ ਹਜ਼ਾਰਾਂ ਲੋਕਾਂ ਨੇ ਜਿਹੜੀ ਹੈ ਕਿ ਸਾਡੇ ਦੇਸ਼ ਦੇ ਲਈ ਜਾਨ ਦਿੱਤੀ ਸੀ ਕਿ ਜਿੱਥੇ ਕਿ ਸਾਨੂੰ ਆਜ਼ਾਦੀ ਮਿਲੇ ਗੋਰਿਆਂ ਕੋਲੋਂ, ਅੰਗਰੇਜ਼ਾਂ ਕੋਲੋਂ, ਬ੍ਰਿਟਿਸ਼ ਕੋਲੋਂ, ਤੇ ਉਹ ਆਜ਼ਾਦੀ ਜਿਨ੍ਹਾਂ ਨੇ ਦਵਾਈ, ਜੇ ਅਸੀਂ ਉਹਨਾਂ ਨੂੰ ਨਹੀਂ ਯਾਦ ਰੱਖਾਂਗੇ ਫਿਰ ਅਸੀਂ ਕਾਹਦੇ ਇੰਡੀਅਨ ਹੋਏ? ਤੇ ਅਸੀਂ ਆਸ ਕਰਦੇ ਹਾਂ ਕਿ ਲੋਕ ਵੀ ਜਿਹੜੇ ਜਾਗਰੂਕ ਹੋਣਗੇ ਤੇ ਜਿਹੜਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਸਰਕਾਰਾਂ ਨੂੰ ਜਿਹੜਾ ਹੈ ਕਿ ਅੱਗੇ ਲੈ ਕੇ ਆਉਣਗੇ ਜਿਹੜੇ ਕਿ ਉਹਨਾਂ ਦੇ ਸਾਰ ਪੁੱਛਣ, ਨਾ ਕਿ ਉਹਨਾਂ ਨੂੰ ਜਿਹੜੇ ਉਹਨਾਂ ਨੂੰ ਪੁੱਛਦੇ ਨਹੀਂ ਨੇ। ਮੈਨੂੰ ਤੇ ਇਜਾਜ਼ਤ, ਵੰਸ਼ਿਪ ਸਿੰਘ ਕਵਲ, Sanjha tv, Amritsar.